ਹੁਣ ਸਾਊਂਡ ਗਨ ਆ ਗਈ ਜਿਹੜੀ ਬੇਚੈਨੀ ਪੈਦਾ ਕਰੂਗੀ, ਲੋਕਾਂ 'ਚ ਘਬਰਾਹਟ ਪੈਦਾ ਕਰੂਗੀ।
ਆਹ ਸਿਰਫ 15 ਰੁਪਏ ਦਾ ਬਾਜੀ। ਇਹ ਗੰਨ ਪਤਾ ਨਹੀਂ ਕਿੰਨੇ ਕਰੋੜ, ਲੱਖਾਂ ਕਰੋੜਾਂ ਦੀ ਹੋਣੀ।
ਜਿਹਨੂੰ ਆਖਦੇ ਸੀ ਦਿੱਲੀ ਆਉਣਾ ਸੌਖਾ ਨਹੀਂ, ਉਹੀ ਮੱਲੀ ਬੈਠੇ ਦਿੱਲੀ ਵਾਲੇ ਰਾਸਤੇ। ਹੋ ਜਿਹੜੀ ਉਮਰੇ ਖਡਾਉਣਾ ਕਰੇ ਪੋਤੇ ਨੂੰ, ਉਹਨੂੰ ਕਿਹੋ ਜਿਹੇ ਚੱਕਰਾਂ 'ਚ ਪਾ ਲਿਆ। ਹੱਥ ਕੰਨਾਂ ਨੂੰ ਲਵਾ ਕੇ ਤੇਰੇ ਛੱਡਾਂਗੇ, ਤੂੰ ਮੱਥਾ ਦਿੱਲੀ ਏ ਪੰਜਾਬ ਨਾਲ ਲਾ ਲਿਆ। ਹੱਥ ਕੰਨਾਂ ਨੂੰ ਲਵਾ ਕੇ ਤੇਰੇ ਛੱਡਾਂਗੇ, ਮੱਥਾ ਦਿੱਲੀ ਏ ਪੰਜਾਬ ਨਾਲ ਲਾ ਲਿਆ।
ਜਿਸ ਦਿਨ ਹੁਕਮ ਹੋ ਗਿਆ ਨਾ, ਅਬਦਾਲੀ ਹੋਰੀ ਨਹੀਂ ਛੱਡੇਗੇ ਤਾਂ ਚੀਜ਼ ਹੀ ਕੀ ਨੇ।
ਹੁੰਦੇ ਹੀ ਇਸ਼ਾਰੇ ਡੰਡਾ ਡੁੱਕ ਦੇਣਗੇ, ਹਜੇ ਪੁੱਤ ਪੁੱਤ ਆਖ ਕੇ ਬਿਠਾਏ ਹੋਏ ਨੇ। ਕਬੱਡੀ ਵਾਲਾ ਪਾਲਾ ਹੈ, ਰੇਡਰ ਪੂਰੀਆਂ ਰੇਡਾਂ ਪਾਈਆਂ ਵੀਰੇ ਤੁਸੀਂ ਬੈਰੀਕੇਡ ਤੇ। ਹੁਣ ਜਥੇਬੰਦੀਆਂ ਦੇ ਇਸ਼ਾਰੇ ਤੇ ਬੈਠੇ ਹੋ, ਆਪਦਾ ਆਰਾਮ ਕਰ ਰਹੇ ਹੋ, ਤਿਆਰੀ ਕਰ ਰਹੇ ਹੋ 21 ਵਾਸਤੇ।
ਹਾਂਜੀ ਹਾਂਜੀ, ਪੂਰੀ ਤਿਆਰੀ ਕਰ ਰਹੇ ਹਾਂ, ਸਾਡੀ ਤਾਂ ਪੂਰੀ ਤਿਆਰੀ ਹੈ ਜੀ ਫੁੱਲ।
ਜਿਹੜੀ ਆਹ ਰਾਵੜ ਹੈ ਜੀ ਬਾਈ, ਇਹ ਬਿਲਕੁਲ ਧੂੰਆਂ ਨਹੀਂ ਅੰਦਰ ਜਾਣ ਦਿੰਦੀ, ਬਿਲਕੁਲ ਕਵਰ ਕਰ ਲੈਣੀ ਹੈ। ਜਿਵੇਂ ਪਾਣੀ ਦੀ ਤੈਰਾਕੀ ਹੈ ਬੰਦੇ, ਉਹ 'ਚ ਪਾਣੀ ਨਹੀਂ ਜਾਂਦਾ, ਦਿਖਦਾ ਉਹਨਾਂ ਨੂੰ। ਅੱਖਾਂ ਵਾਸਤੇ ਇਹ ਹੋ ਗਈ, ਕੰਨਾਂ ਵਾਸਤੇ ਆਹ ਆ ਗਿਆ। ਮੂੰਹ ਤੇ ਤੁਸੀਂ ਗਿੱਲਾ ਕਰਕੇ ਭਾਵੇਂ ਤਿੰਨ ਵਾਰੀ ਤੁਸੀਂ ਜਿਹੜਾ ਆਪਣਾ ਸਰੋਪਾ ਹੈਗਾ 2.5 ਮੀਟਰ ਦਾ, ਉਹ ਬੰਨ੍ਹ ਲਓ।
ਉਹ ਬੀਬੀਆਂ ਬਜ਼ੁਰਗਾਂ ਤੇ ਬੱਚਿਆਂ ਡੇਰੇ ਲਾ ਲਏ ਨੇ ਆ ਕੇ ਸਰਹੱਦਾਂ ਤੇ। ਛੋਟਾ ਵੀਰ ਬਣ ਆਇਆ ਹਰਿਆਣਾ ਵੀ, ਕਹਿੰਦਾ ਮੁੜਨ ਨਹੀਂ ਦੇਣਾ ਨਾ ਹੀ ਭੱਜਾਂਗੇ। ਹੋ ਲਾਣਾ ਬਾਹਰਲੇ ਮੁਲਕ ਵਿੱਚ ਬੈਠ ਕੇ ਦਸਵੰਧ ਫਿਰੇ ਲੰਗਰਾਂ ਚ ਪਾਉਣ ਨੂੰ। ਜਿਹੜੀ ਕੌਮ ਦੀ ਨਿਸ਼ਾਨੀ ਚੜ੍ਹਦੀ ਕਲਾ, ਹੋ ਫਿਰੇ ਸੈਂਟਰ ਉਸੇ ਨੂੰ ਹੱਥ ਪਾਉਣ ਨੂੰ। ਜਿਹੜੀ ਕੌਮ ਦੀ ਨਿਸ਼ਾਨੀ ਚੜ੍ਹਦੀ ਕਲਾ, ਤੂੰ ਫਿਰੇ ਸੈਂਟਰ ਉਸੇ ਨੂੰ ਹੱਥ ਪਾਉਣ ਨੂੰ।
shambu barrier, ਪੂਰੇ ਪੰਜਾਬ ਭਰ ਦੇ ਲੋਕ ਇੱਥੇ ਕਿਸਾਨਾਂ ਨੂੰ ਆਪਦਾ ਸਮਰਥਨ ਦੇਣ ਦੇ ਲਈ ਆ ਰਹੇ ਨੇ। 21 ਤਰੀਕ ਤੱਕ ਹਾਲਾਂਕਿ ਨੌਜਵਾਨੀ ਨੂੰ ਰੋਕਿਆ ਹੈ, ਮੀਟਿੰਗਾਂ ਦਾ ਦੌਰ ਚੱਲ ਰਿਹਾ ਤੇ ਸਾਡੇ ਨਾਲ ਟਿਮ ਰਾਏਕੋਟੀ ਵੀਰਾ, ਬੜੇ ਬੜੇ ਪੰਜਾਬ ਦੇ ਗਾਇਕ ਜਿੱਥੇ ਚੁੱਪ ਨੇ ਤੇ ਬਾਈ ਨੇ ਗਾਣਾ ਕੱਢਤਾ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਤੁਹਾਡਾ?
ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਵਧੀਆ ਜੀ।
ਪਹਿਲਾਂ ਤਾਂ ਗੀਤ ਸੁਣਾ ਦਿਓ ਚੜ੍ਹਦੀ ਕਲਾ ਵਾਲਾ।
ਜੀ। ਹੁਣ ਨਸ਼ੇ ਖਾਣੇ ਵੈਲੀ ਜਿਹੜੇ ਦੱਸੇ ਸੀ, ਉਹੀ ਸੜਕਾਂ ਤੇ ਬੈਠੇ ਹੱਕਾਂ ਵਾਸਤੇ। ਨਸ਼ੇ ਖਾਣੇ ਵੈਲੀ ਜਿਹੜੇ ਦੱਸੇ ਸੀ, ਉਹੀ ਸੜਕਾਂ ਤੇ ਬੈਠੇ ਹੱਕਾਂ ਵਾਸਤੇ। ਜਿਹਨੂੰ ਆਖਦੇ ਸੀ ਦਿੱਲੀ ਆਉਣਾ ਸੌਖਾ ਨਹੀਂ, ਉਹੀ ਮੱਲੀ ਬੈਠੇ ਦਿੱਲੀ ਵਾਲੇ ਰਾਸਤੇ। ਹੋ ਜਿਹੜੀ ਉਮਰੇ ਖਡਾਉਣਾ ਕਰੇ ਪੋਤੇ ਨੂੰ, ਉਹਨੂੰ ਕਿਹੋ ਜਿਹੇ ਚੱਕਰਾਂ 'ਚ ਪਾ ਲਿਆ। ਹੱਥ ਕੰਨਾਂ ਨੂੰ ਲਵਾ ਕੇ ਤੇਰੇ ਛੱਡਾਂਗੇ, ਤੂੰ ਮੱਥਾ ਦਿੱਲੀ ਏ ਪੰਜਾਬ ਨਾਲ ਲਾ ਲਿਆ। ਹੱਥ ਕੰਨਾਂ ਨੂੰ ਲਵਾ ਕੇ ਤੇਰੇ ਛੱਡਾਂਗੇ, ਮੱਥਾ ਦਿੱਲੀ ਏ ਪੰਜਾਬ ਨਾਲ ਲਾ ਲਿਆ।
ਬਿਲਕੁਲ, ਜਿਵੇਂ ਬਾਈ ਨੇ ਕਿਹਾ ਵੀ ਕੰਨਾਂ ਨੂੰ ਹੱਥ ਲਵਾ ਦਾਂਗੇ, ਤਿਆਰ ਹੈਗਾ ਪੰਜਾਬ ਪੂਰਾ?
ਹਾਂਜੀ ਹਾਂਜੀ, ਬਿਲਕੁਲ ਜੀ,
ਜਜ਼ਬਾ ਬਹੁਤ ਹੈ, ਅਸੀਂ ਤਸਵੀਰਾਂ ਵੀ ਦੇਖੀਆਂ ਬਾਈ।
ਹਾਂਜੀ ਹਾਂਜੀ, ਬਿਲਕੁਲ ਜਜ਼ਬਾ ਪੂਰਾ ਜੀ।
ਮੈਂ ਕਿਹਾ ਅੱਧੇ ਘੰਟੇ ਦੀ ਖੇਡ ਹੈ, ਜਿਸ ਦਿਨ ਹੁਕਮ ਹੋ ਗਿਆ ਨਾ, ਅਬਦਾਲੀ ਹੋਰੀ ਨਹੀਂ ਛੱਡੇਗੇ ਤਾਂ ਚੀਜ਼ ਹੀ ਕੀ ਨੇ।
ਸਾਡੇ ਲੀਡਰ ਹੁਕਮ ਕਰਨਾ,
ਇਹ ਤਾਂ ਜਦੋਂ ਅਬਦਾਲੀ ਆਇਆ ਸੀ, ਜਿਹੜੇ ਉੱਥੇ ਖੜੇ ਨੇ ਨਾ, ਇਹ ਤਾਂ ਸਾਰੇ ਭੱਜ ਗਏ ਸੀ।
ਉਹ ਗੀਤ ਗੀਤ ਨਹੀਂ ਸੀ ਆਇਆ, ਕਹਿੰਦੇ ਵੀ
32,000 ਪਿੰਡ ਸੀ ਇਹਨਾਂ ਦਾ, 32,000 ਇਹ ਫੌਜ ਸੀਗੀ ਅਬਦਾਲੀ ਦੀ, ਇੱਕ ਵੀ ਨਹੀਂ ਨਿਕਲਿਆ ਸੀ ਇੱਕ ਪਿੰਡ ਚੋਂ।
ਆਹੀ ਸੜਕ ਸੀ
ਉਰੇ ਸਾਡੇ ਦੋ ਹੀ ਸੀ, ਬਾਬਾ ਬੋਤਾ ਸਿੰਘ ਹੋਰੀ, ਦੋਵਾਂ ਨੇ ਹੀ ਦਬਾਲਿਆ ਸੀ ਅਬਦਾਲੀ। ਇਹ ਕੀ ਚੀਜ਼ ਨੇ? ਇਹ ਕੁਝ ਵੀ ਨਹੀਂ।
ਬਜ਼ੁਰਗਾਂ ਦਾ ਬਸ ਸਾਡਾ ਹੋਣ ਦੋ ਇਸ਼ਾਰਾ ਸਾਡੇ ਲੀਡਰਾਂ ਦਾ।
ਉਹੀ ਹੁੰਦਾ ਹੀ ਹੁੰਦੇ ਹੀ ਇਸ਼ਾਰੇ ਡੰਡਾ ਡੁੱਕ ਦੇਣਗੇ, ਹਜੇ ਪੁੱਤ ਪੁੱਤ ਆਖ ਕੇ ਬਿਠਾਏ ਹੋਏ ਨੇ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਗੀਤ ਅਗਾਂਹ ਵੀ ਸੁਣਾ ਦੇ ਤੇ ਪਹਿਰੇ ਬਹੁਤ ਘੈਂਟ ਨੇ, ਮੈਂ ਸੁਣ ਰਿਹਾ ਸੀ ਤੁਹਾਡਾ,
ਉਹ ਬੀਬੀਆਂ ਬਜ਼ੁਰਗਾਂ ਤੇ ਬੱਚਿਆਂ ਡੇਰੇ ਲਾ ਲਏ ਨੇ ਆ ਕੇ ਸਰਹੱਦਾਂ ਤੇ। ਛੋਟਾ ਵੀਰ ਬਣ ਆਇਆ ਹਰਿਆਣਾ ਵੀ, ਕਹਿੰਦਾ ਮੁੜਨ ਨਹੀਂ ਦੇਣਾ ਨਾ ਹੀ ਭੱਜਾਂਗੇ। ਹੋ ਲਾਣਾ ਬਾਹਰਲੇ ਮੁਲਕ ਵਿੱਚ ਬੈਠ ਕੇ ਦਸਵੰਧ ਫਿਰੇ ਲੰਗਰਾਂ ਚ ਪਾਉਣ ਨੂੰ, ਜਿਹੜੀ ਕੌਮ ਦੀ ਨਿਸ਼ਾਨੀ ਚੜ੍ਹਦੀ ਕਲਾ, ਹੋ ਫਿਰੇ ਸੈਂਟਰ ਉਸੇ ਨੂੰ ਹੱਥ ਪਾਉਣ ਨੂੰ। ਜਿਹੜੀ ਕੌਮ ਦੀ ਨਿਸ਼ਾਨੀ ਚੜ੍ਹਦੀ ਕਲਾ, ਤੂੰ ਫਿਰੇ ਸੈਂਟਰ ਉਸੇ ਨੂੰ ਹੱਥ ਪਾਉਣ ਨੂੰ।
ਬਹੁਤ ਸੋਹਣਾ ਗੀਤ ਬਾਈ। ਜੇ ਸੁਣਨਾ ਹੋਵੇ ਇਹਨੂੰ YouTube ਤੇ ਕਿਵੇਂ ਸੁਣ ਸਕਦੇ ਨੇ ਲੋਕ?
ਹਾਂਜੀ, ਟਿਮ ਰਾਏ ਕੋਟੀ ਤੁਸੀਂ ਸਰਚ ਕਰ ਸਕਦੇ ਹੋ ਜੀ ਗੂਗਲ ਤੇ ਵੀ ਤੇ YouTube ਤੇ ਗਾਣਾ ਸੁਣ ਸਕਦੇ।
ਤਸਵੀਰਾਂ ਤੁਸੀਂ ਦੇਖੀਆਂ, ਅਥਰੂ ਗੈਸ ਦੇ ਗੋਲੇ, ਜਿਹੜੀਆਂ ਰਬੜ ਦੀਆਂ ਗੋਲੀਆਂ, ਬਹੁਤ ਜਿਹੜਾ ਇਸ ਵਾਰ ਤਸ਼ੱਦਦ ਕਿਸਾਨਾਂ ਤੇ ਹੋਇਆ, ਕਿਵੇਂ ਕਿਵੇਂ ਤੁਹਾਡਾ ਪਹਿਲਾ ਰਿਐਕਸ਼ਨ ਕੀ ਸੀ ਜਦੋਂ ਤੁਹਾਡੇ ਤੱਕ ਤਸਵੀਰਾਂ ਪਹੁੰਚੀਆਂ?
ਪਹਿਲਾ ਰਿਐਕਸ਼ਨ ਵੀਰ ਜੀ ਇਦਾਂ ਸੀਗਾ, ਇਹ ਜ਼ਿਆਦਾ ਇਹ ਤਾਂ ਆਪਣਾ ਇੱਕ ਪੱਖ ਰੱਖਿਆ ਸੀ ਕਿਸਾਨ ਵੀਰਾਂ ਨੇ, ਆਪਣਾ ਇੱਕ ਪੱਖ ਰੱਖਿਆ ਵਾ ਵੀ ਇਹ ਜਿਹੜਾ ਸਾਡਾ MSP ਤੇ ਤੁਸੀਂ ਸਾਨੂੰ ਸਟੇ ਦਿੱਤੀ ਸੀਗੀ ਪਹਿਲਾਂ ਵੀ ਇਹ ਕਾਨੂੰਨ ਮੰਨੇ ਜਾਣਗੇ, ਪਰ ਉਹਦੇ ਤੇ ਜਿਹੜਾ ਹੋਲਡ ਕਰਿਆ ਸੀ ਉਹ ਮੰਗਾਂ ਹਲੇ ਪੂਰੀਆਂ ਨਹੀਂ ਹੋਈਆਂ।
ਹੂੰ ਹੂੰ
ਉਹਦੇ ਕਰਕੇ ਇੱਕ ਜਿਹੜਾ ਰੋਸ ਆਪਣਾ ਦਿਖਾ ਰਹੇ ਨੇ ਹਲੇ, ਆਪਣੇ ਵੱਲੋਂ ਕੋਈ ਹਿੰਸਾ ਪੂਰਵਕ ਤਾਂ ਕੋਈ ਵੀ ਕੁਝ ਨਹੀਂ ਕਰਿਆ ਜਾ ਰਿਹਾ ਹਲੇ ਇਧਰੋਂ, ਨਾ ਹੀ ਕਰਨਾ ਵਾ, ਕਿਉਂਕਿ ਅਸੀਂ ਇਹ ਚੀਜ਼ਾਂ ਮਿੱਥ ਕੇ ਨਹੀਂ ਆਏ।
ਨਾ ਹੀ ਕਰਨਾ ਹੈ।
ਇਹ ਤਾਂ ਸਿਰਫ ਆਪਣੀ ਮੰਗ ਮਨਾ ਰਹੇ ਨੇ ਵੀ ਜੋ ਤੁਸੀਂ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਜੋ ਸਾਡੇ ਕਾਨੂੰਨ ਤੇ MSP ਸਾਨੂੰ ਮਿਲੂਗੀ, ਉਹਨਾਂ ਨੇ ਹੋਲਡ ਕਰਤੀ ਸੀ ਵੀ ਅਸੀਂ ਇੰਪਲੀਮੈਂਟ ਕਰਾਂਗੇ ਇਹਦੇ ਵਿੱਚ।
ਕਰਾਂਗੇ ਬਿਲਕੁਲ। ਆ ਬਾਈ ਸਾਡੇ ਨਾਲ ਨੇ ਪਾਲਾ, ਕਬੱਡੀ ਵਾਲਾ ਪਾਲਾ ਹੈ, ਰੇਡਰ, ਪੂਰੀਆਂ ਰੇਡਾਂ ਪਾਈਆਂ ਵੀਰੇ ਤੁਸੀਂ ਬੈਰੀਕੇਡ ਤੇ। ਹੁਣ ਜਥੇਬੰਦੀਆਂ ਦੇ ਇਸ਼ਾਰੇ ਤੇ ਬੈਠੇ ਹੋ, ਆਪਦਾ ਆਰਾਮ ਕਰ ਰਹੇ ਹੋ, ਤਿਆਰੀ ਕਰ ਰਹੇ ਹੋ 21 ਵਾਸਤੇ।
ਹਾਂਜੀ ਹਾਂਜੀ, ਪੂਰੀ ਤਿਆਰੀ ਕਰ ਰਹੇ ਹਾਂ, ਸਾਡੀ ਤਾਂ ਪੂਰੀ ਤਿਆਰੀ ਹੈ ਜੀ ਫੁੱਲ। ਬਸ ਜਥੇਬੰਦੀਆਂ ਨੇ ਐਲਾਨ ਕਰਤਾ ਜੀ, 21 ਤਰੀਕ ਸਵੇਰੇ 11 ਵਜੇ ਸਾਰੇ ਹੁੱਲ ਹੁਮਾ ਕੇ ਪਹੁੰਚੋ। ਅੱਗੇ ਤੇ ਅੱਗੇ ਸਾਰੀ ਇਨਫੋਰਮੇਸ਼ਨ ਵੀ ਦਿਓ ਵੀ ਸਾਰੇ 21 ਤਰੀਕ ਨੂੰ ਵੱਧ ਤੋਂ ਵੱਧ ਪਹੁੰਚੋ। ਬਜ਼ੁਰਗ, ਭੈਣਾਂ ਜਿੰਨੇ ਵੀ ਆ ਸਕਦੇ ਨੇ ਸਾਰਿਆਂ ਨੂੰ, ਨੌਜਵਾਨ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਵੀਰੇ, ਵੱਧ ਤੋਂ ਵੱਧ ਵੀਰੇ ਪਹੁੰਚੋ।
ਬਾਈ ਨਵੀਆਂ ਸ਼ਹਿਰਾਂ ਦੇਖਣ ਨੂੰ ਮਿਲ ਰਹੀਆਂ, ਜਿਵੇਂ ਗੁਲਾਬੀ ਰੰਗ ਦਾ ਵਾਟਰ ਐਤਕੀ ਸਿੱਟਿਆ ਵਾਟਰ ਕੈਨਨ ਚੋਂ, ਅਥਰੂ ਗੈਸ ਦੇ ਗੋਲੇ, ਜਿਹੜੀਆਂ ਰਬੜ ਦੀਆਂ ਗੋਲੀਆਂ, ਹੁਣ ਸਾਊਂਡ ਗਨ ਆ ਗਈ ਜਿਹੜੀ ਕਹਿੰਦੇ ਵੀ ਹਵਾ, ਜਿਹੜੀ ਆਵਾਜ਼ ਦੇ ਨਾਲ ਲੋਕਾਂ ਨੂੰ ਬੇਚੈਨੀ ਪੈਦਾ ਕਰੂਗੀ, ਲੋਕਾਂ 'ਚ ਘਬਰਾਹਟ ਪੈਦਾ ਕਰੂਗੀ। ਇਹ ਉਹਨਾਂ ਨੇ ਵੀ ਪ੍ਰਬੰਧ ਹੋਰ ਜ਼ਿਆਦਾ ਤਿੱਖੇ ਕਰਤੇ ਨੇ।
ਆਹ ਦੇਖੋ ਜੀ,
ਹਾਂਜੀ, ਕਿਤੇ ਹੁਣ ਬਾਈ ਪ੍ਰਬੰਧ ਤਾਂ ਉਹਨਾਂ ਨੇ ਕੀਤੇ ਹੋਏ ਨੇ, ਜਿਹੜੀ ਸਾਊਂਡ ਚੱਲ ਰਹੀ ਹੈ ਜੀ, ਉਹਨਾਂ ਦਾ ਸਾਨੂੰ ਵੀ ਹੱਲ ਹੈਗਾ ਸਾਡੇ ਕੋਲ ਵੀ।
ਜਿਹੜੀ ਸਾਊਂਡ ਗਨ ਹੈ, ਜਿਹੜੀ ਸਾਊਂਡ ਗਨ ਹੈ ਜੀ
ਬਿਲਕੁਲ, ਸਾਊਂਡ ਗਨ ਬੇਸ਼ੱਕ ਉਧਰੋਂ ਆ ਗਈ, ਉਹਦਾ ਹੱਲ ਵੀ ਪਹੁੰਚ ਗਿਆ। ਕੀ ਹੱਲ ਆ ਗਿਆ ਬਾਈ ਸਾਊਂਡ ਗਨ?
ਬਾਈ ਜੀ, ਆਹ ਸਾਊਂਡ ਗਨ ਦਾ ਜੀ, ਇਹ ਨਾ ਜ਼ਿਆਦਾਤਰ ਜਿਹੜੀਆਂ ਇਹ ਹੁੰਦੇ ਆ ਨਾ, ਇਹ ਬਿਲਕੁਲ ਸੌਫਟ ਹੁੰਦੇ ਆ, ਇਹ ਕੰਨ 'ਚ ਪੈ ਜਾਣੇ ਆਪਣੇ।
ਹਾਂ
ਇਹ ਜ਼ਿਆਦਾ ਆਪਾਂ ਨਾ ਜਿਹੜੇ ਤੁਸੀਂ ਦੇਖਿਆ ਹੋਣਾ ਏਅਰਪੋਰਟ 'ਚ ਕੰਮ ਕਰਦੇ ਆ, ਬਿਲਕੁਲ ਜਹਾਜ਼ ਦੇ ਨਾਲ, ਉੱਥੇ ਬਹੁਤ ਗੂੰਜ ਪੈਂਦੀ ਹੈ, ਇਹ ਬੰਦੇ ਉਹ ਲਾਉਂਦੇ ਆ।
ਹਾਂ ਹਾਂ ਹਾਂ
ਤੇ ਮੈਂ ਤੁਹਾਡੇ ਚੈਨਲ ਤੇ ਦੱਸ ਦੇਣਾ, ਜਿੰਨੇ ਵੀ ਮੇਰੇ ਵੀਰ ਭਰਾ ਸਾਰੇ 21 ਨੂੰ ਆਉਂਗੇ, ਆਹ ਸਿਰਫ 15 ਰੁਪਏ ਦਾ ਬਾਈ ਜੀ।
ਹਾਂ ਹਾਂ
ਇਹ ਗੱਲ ਪਤਾ ਨਹੀਂ ਕਿੰਨੇ ਕਰੋੜ ਲੱਖਾਂ ਕਰੋੜਾਂ ਦੀ ਹੋਣੀ, ਤੇ ਆਪਣੇ ਕੋਲ ਸਿੰਪਲ ਸਿੰਪਲ ਤਰੀਕੇ ਹੈਗੇ, 15 ਰੁਪਏ ਦੀ ਹੈ ਜੀ ਇਹ।
ਹੂੰ
ਇਹ ਤੁਸੀਂ ਆਪਣੇ ਕੰਨਾਂ 'ਚ ਲਾਉਂਗੇ ਤਾਂ ਕਿਤੇ ਨਾ ਜਿੰਨੇ ਤੁਸੀਂ ਦੱਸ ਰਹੇ ਉਹ ਬਹੁਤ ਜ਼ਿਆਦਾ ਹੀ ਘੱਟ ਕਰ ਦੂਗੀ, ਮਤਲਬ ਉਹਦਾ ਲੈਵਲ ਜਿਹੜਾ ਸਾਊਂਡ ਦਾ, ਆਪਣੇ ਕੰਨਾਂ 'ਤੇ ਫਰਕ ਨਹੀਂ ਪਊਗੀ।
ਹੂੰ
ਫਰਕ ਪਏਗਾ ਜ਼ਰੂਰ, ਲੇਕਿਨ ਸੁਣੂਗਾ ਜ਼ਰੂਰ, ਪਰ ਇਹ ਨਹੀਂ ਹੈ ਵੀ ਸਾਡੇ ਕੰਨ ਦੇ ਪਰਦੇ ਪਾਟ ਗਏ, ਕੰਨਾਂ 'ਤੇ ਕੋਈ ਫਰਕ ਪਊਗਾ। ਸੋ
ਪਰ ਉਹਦੀ ਮਾਰ ਇੰਨੀ ਹੈਗੀ ਆ, ਕਹਿੰਦੇ ਕਿ ਜਦੋਂ ਉਹ ਚਾਲੂ ਕਰਤੀ ਕੰਨਾਂ ਦੇ ਪਰਦੇ ਪਾਟ ਸਕਦੇ ਆ, ਦਿਲ ਨੂੰ ਤਕਲੀਫ ਹੋ ਸਕਦੀ ਹੈ, ਘਬਰਾਹਟ ਆਪਣੇ ਬਜ਼ੁਰਗਾਂ ਦੇ ਵਿੱਚ, ਤਾਂ 15 ਰੁਪਈਏ ਨਾਲ ਸਾਰਾ ਹੈ ਡਿਫੈਂਸ ਆਪਣਾ।
ਦੇਖੋ ਜੀ, ਜੋ ਆਪਾਂ ਦੇਖੋ ਜਿਹੜੀ ਆਪਣੀ ਬਾਡੀ ਹੈ, ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਜੇ ਕੋਈ ਸਾਊਂਡ ਆ ਸੁਣਾਂਗੇ। ਮੈਂ ਤੁਹਾਨੂੰ ਸਾਰ ਦੱਸ ਦੇਣਾ ਵੀ ਜਿਹੜੀ ਆਪਣੇ ਟੀਅਰ ਗੈਸ ਹੈ, ਉਹਦੇ ਵਾਸਤੇ ਜਿਹੜੀ ਵੀ ਸਵੀਮਿੰਗ ਵਾਲੀ ਆ ਨਹੀਂ, ਆਪਾਂ ਸਵੀਮਿੰਗ ਕਰਦੇ ਹਾਂ, ਉਹ 'ਚ ਗੋਗਲ ਲਾਉਂਦੇ ਹਾਂ, ਉਹ ਲਾ ਕੇ ਰੱਖੋ।
ਆ ਤੁਸੀਂ ਰੱਖੀ ਹੋਈ ਆਹੀ ਆਹੀ ਐਨਕ।
ਮੈਂ ਤੁਹਾਨੂੰ ਦੱਸ ਦਿੰਦਾ ਦਿਖਾ ਕੇ, ਜਿਹੜੀ ਆਹ ਰਾਵੜ ਹੈ ਜੀ ਬਾਈ, ਇਹ ਬਿਲਕੁਲ ਧੂੰਆਂ ਨਹੀਂ ਅੰਦਰ ਜਾਣ ਦਿੰਦੀ, ਬਿਲਕੁਲ ਕਵਰ ਕਰ ਲੈਣੀ ਹੈ। ਜਿਵੇਂ ਪਾਣੀ ਦੀ ਤੈਰਾਕੀ ਹੈ ਬੰਦੇ, ਉਹ 'ਚ ਪਾਣੀ ਨਹੀਂ ਜਾਂਦਾ, ਦਿਖਦਾ ਉਹਨਾਂ ਨੂੰ। ਅੱਖਾਂ ਵਾਸਤੇ ਇਹ ਹੋ ਗਈ, ਕੰਨਾਂ ਵਾਸਤੇ ਆਹ ਆ ਗਿਆ।
ਹੂੰ
ਮੂੰਹ ਤੇ ਤੁਸੀਂ ਗਿੱਲਾ ਕਰਕੇ ਭਾਵੇਂ 3 ਵਾਰੀ ਤੁਸੀਂ ਜਿਹੜਾ ਆਪਣਾ ਸਰੋਪਾ ਹੈਗਾ 2.5 ਮੀਟਰ ਦਾ, ਉਹ ਬੰਨ ਲਓ ਬਸ।
ਜੀ, ਵਾਹ।
ਨਾ ਸੁਣਨ ਦਾ ਕੰਨਾਂ 'ਚ ਪ੍ਰੋਬਲਮ, ਨਾ ਦਿਲ ਦੀ ਪ੍ਰੋਬਲਮ ਹੈ। ਦਿਲ ਦੀ ਪ੍ਰੋਬਲਮ ਤਾਂ ਆਉਣੀ ਜੇ ਆਪਾਂ ਸੁਣਾਂਗੇ, ਘਬਰਾਹਟ ਤਾਂ ਹੀ ਹੁੰਦੀ ਹੈ। ਜਦੋਂ ਆਪਾਂ ਕੋਈ ਸਾਊਂਡ ਉੱਚੀ ਸੁਣਾਂਗੇ ਨਾ ਤਾਂ ਤਕਲੀਫ ਹੁੰਦੀ ਹੈ। ਤੋ ਸਾਰੇ ਤੋੜ ਹੈਗੇ ਜੀ, ਕੋਈ ਚੱਕਰ ਨਹੀਂ। ਬਾਕੀ ਜਿਹੜਾ ਬੈਰੀਕੇਡ ਹੈ ਤੋੜ ਦੂੰਗੇ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਤੋੜਨਾ ਕੀ, ਉੱਪਰ ਟੱਪ ਹੀ ਆਉਣਾ ਹੈ, ਕੋਈ ਐਡਾ ਵੀ ਕੋਈ ਰੌਲਾ ਨਹੀਂ ਹੈ, ਤੋੜਨ ਦੇ ਵੀ ਕੀ ਲੋੜ ਹੈ, ਸਭ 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 ਕੁਛ ਹੈਗਾ
ਇਹ ਟਰਾਲੀਆਂ ਕਿਵੇਂ ਟਪਾਉਂਗੇ? ਤੋੜਨਾ ਤਾਂ ਪਊਗਾ ਇਹਨਾਂ ਨੂੰ ਗਾਂਹ ਬਦਲਣ ਲਈ।
ਬਾਈ। ਦੇਖੋ ਆਪਾਂ ਸਾਰੇ ਜੱਟ ਜ਼ਿਮੀਂਦਾਰ ਬੰਦੇ ਹੈਗੇ, ਸਾਰੇ ਕਿਸਾਨ ਹੈਗੇ, ਤੇ ਕਿਸਾਨ ਦੇ ਆਮ ਨਾਰਮਲ ਇਹ ਤਾਂ ਜਿਵੇਂ ਨਾ ਇੱਕ ਰੂਟੀਨ ਕੰਮ ਹੁੰਦਾ ਗਾ, ਇਹ ਤਾਂ ਉਹ ਚੀਜ਼ਾਂ ਹੈਗੀਆਂ। ਇਹਨਾਂ ਵਾਸਤੇ ਐਂ ਲੱਗਦਾ ਹੋਣਾ ਯਾਰ ਵੀ ਅਸੀਂ ਪਤਾ ਨਹੀਂ ਕਿਆ ਕਰ ਲੈਣਾ, ਹਨਾ।
ਬਿਲਕੁਲ। ਗੀਤ ਵੀ ਸੁਣਿਆ ਤਾਂ ਤਿਆਰੀ ਵੀ ਦੇਖ ਲਈ, ਜਿਸ ਤਰੀਕੇ ਦੇ ਨਾਲ ਤਿਆਰੀ ਸਖਤ ਹੋ ਰਹੀ ਹੈ ਸਾਊਂਡ ਦੇ ਨਾਲ, ਸਾਊਂਡ ਗਨ ਦੇ ਨਾਲ ਬੇਚੈਨ ਕਰਨ ਦੀਆਂ, ਤੇ ਕਿਸਾਨਾਂ ਨੇ ਵੀ ਆਪਦੀ ਤਿਆਰੀ ਪੂਰੀ ਕਰ ਲਈ। ਆਪਣੇ ਸਹਿਯੋਗੀ ਮਨਜੀਤ ਦੇ ਨਾਲ ਕਰਨ ਸ਼ਰਮਾ, ਅੱਖਰ ਦੇ ਲਈ।